ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਦੀ ਹਰਾਜ ਦੀ ਆ। ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ। ਆਮ ਕਿਸਾਨ ਆ ਬਾਈ ਜੀ ਹਰੀ ਤੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਹੋਰ ਵੀ ਪਸ਼ੂ ਬਾਈ ਜੀ ਹਰਾਂ ਕੋਲੇ ਬਹੁਤ ਹੀ ਟੌਪ ਕਲਾਸ ਦੇ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਹ ਸਾਹਮਣੇ ਤੁਸੀਂ ਵੈੜ ਵੇਖ ਰਹੇ ਹੋ, ਪਹਿਲਾ ਸੂਆ ਸੂਣਾ ਇਹਨੇ, ਇਹ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਫੇਸਬੁੱਕ ਦੇ ਉੱਤੇ ਦੋਸਤੋ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰਿਓ। ਤੇ ਲੈਨੇ ਆ ਜਾਣਕਾਰੀ ਦੋਸਤੋ ਇਸ ਵੈੜ ਬਾਰੇ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ। ਮਨਪ੍ਰੀਤ ਬਾਈ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਪੰਦਰਾਂ ਉਨਾਹਠ ਪੰਜ ਬਾਈ।
ਪਚਾਨਵੇਂ ਜ਼ੀਰੋ ਪੰਦਰਾਂ ਉਨਾਹਠ ਪੰਜ ਸੌ ਬਾਈ।
ਉਨਾਹਠ ਪੰਜ ਸੌ ਬਾਈ।
ਠੀਕ ਹੈ ਜੀ। ਤੇ ਬਾਈ ਜੀ, ਇਹ ਵੈੜ ਫਿਰ ਆਪਣੇ ਘਰ ਦੀ ਆ?
ਘਰ ਦੀ ਹੈ ਜੀ।
ਤੇ ਬਾਈ ਕਿੰਨਵਾਂ ਸੂਆ ਇਹਨੇ ਸੂਣਾ?
ਪਹਿਲਾ ਸੂਆ ਸੂਣਾ ਜੀ।
ਪਹਿਲਾ ਸੂਆ ਸੂਣਾ। ਤੇ ਕਿੰਨੇ ਦਿਨ ਲੈ ਜੂ ਬਾਈ?
ਦਿਨ ਵੀਹ ਤਰੀਕ ਨੂੰ ਪੂਰੇ।
ਵੀਹ ਤਰੀਕ ਨੂੰ, ਯਾਨੀ ਅੱਜ ਕਿੰਨੀ ਤਰੀਕ ਹੋ ਗਈ?
ਦੋ ਹੋਊਗੀ।
ਦੋ ਹੋ ਗਈ ਤੇ ਅਠਾਰਾਂ ਦਿਨ ਇਹਦੇ ਪਏ ਆ।
ਹਾਂਜੀ।
ਕੋਈ ਦੋ ਚਾਰ ਦਿਨ ਵਾਧਾ ਘਾਟਾ ਵੀ ਹੋ ਸਕਦਾ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ ਪਹਿਲੇ ਸੂਏ?
ਸੋਲਾਂ ਸਤਾਰਾਂ ਲੀਟਰ ਚਾਹੀਦਾ ਜੀ।
ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ।
ਹਾਂਜੀ।
ਠੀਕ ਹੈ ਬਾਈ। ਮੂੰਹ ਮੱਥਾ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਕ੍ਰਾਸ ਬਰੀਡ ਚ ਪੈਂਦੀ ਆ, ਜਰਸੀ ਨਾਲ ਵੀ ਕਹਿ ਸਕਦੇ ਆ ਤੇ ਐਚ ਐਫ ਨਾਲ ਕ੍ਰਾਸ ਆ। ਤੇ ਬਹੁਤ ਹੀ ਚੰਗਾ ਥਣ ਹਵਾਨਾ ਦੋਸਤੋ, ਤੁਹਾਨੂੰ ਨੇੜੇ ਹੋ ਕੇ ਦਿਖਾਉਣਾ। ਦੇਖ ਸਕਦੇ ਆ ਦੋਸਤੋ, ਬਹੁਤ ਹੀ ਸਾਫ ਸੁਥਰੀ ਆ, ਬਹੁਤ ਮੋਟਾ ਥਣ ਆ, ਗੈਪ ਤੇ ਸਾਈਜ਼ ਬਹੁਤ ਚੰਗਾ। ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕਰਨਾ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਉਣੇ ਆ ਦੋਸਤੋ। ਸੇਮ ਸਾਈਜ਼ ਆ ਦੋਸਤੋ ਬਿਲਕੁਲ। ਦੂਜੇ ਪਾਸੇ ਤੋਂ ਵੀ ਤੁਸੀਂ ਦੇਖ ਲਓ, ਬਹੁਤ ਹੀ ਚੰਗਾ ਥਣ ਲੱਗਿਆ, ਚੰਗਾ ਕੱਦ ਕਾਠਾ, ਪਿੱਠ ਪੁੜਾ ਚੰਗਾ। ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਸਤੋ, ਤੁਹਾਡੇ ਪਸੰਦ ਆਊਗੀ। ਬਹੁਤ ਹੀ ਚੰਗੀ ਆ, ਥੱਲੋਂ ਬਿਲਕੁਲ ਪੱਧਰੀ ਆ। ਪਿੱਠ ਪੁੜਾ ਤੁਸੀਂ ਵੇਖ ਲਓ ਤੇ ਚੰਗਾ ਕੱਦ ਕਾਠ ਆ ਦੋਸਤੋ। ਤੋਰ ਕੇ ਬਾਈ ਜੀ ਵਿਖਾਓ। ਬਹੁਤ ਹੀ ਪੱਧਰੀ ਆ ਦੋਸਤੋ ਤੇ ਸਾਫ ਸੁਥਰੀ ਆ।
ਜੱਜਮੈਂਟ ਦੋਸਤੋ ਤੁਹਾਨੂੰ ਹੋ ਗਈ ਹੋਣੀ ਆ। ਚੰਗਾ ਹਵਾਨਾ ਤਿਆਰ ਕਰੂਗੀ ਦੋਸਤੋ, ਉੱਪਰ ਤੱਕ ਇਹਦਾ ਹਵਾਨਾ ਲੱਗ ਜਾਣਾ। ਤੇ ਬਾਈ ਤੋਂ ਆਪਾਂ ਮੁੱਲ ਪੁੱਛਦੇ ਆਂ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ?
ਮੁੱਲ ਪੰਜਾਹ ਹਜ਼ਾਰ ਰੁਪਏ ਜੀ।
ਪੰਜਾਹ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ?
ਹਾਂ, ਥੋੜਾ ਬਹੁਤਾ ਮਾਨਤਾਨ ਹੋ ਜੂ।
ਲਓ ਵੀ ਮਿੱਤਰੋ, ਪੰਜਾਹ ਹਜ਼ਾਰ ਬਾਈ ਨੇ ਇਹਦਾ ਮੁੱਲ ਰੱਖਿਆ ਵੈੜ ਦਾ, ਤੇ ਮਾਨਤਾਨ ਕੋਈ ਦੂਰੋਂ ਨੇੜਿਓਂ ਜਿੰਨੇ ਕ ਵੀਰ ਆਉਣਗੇ ਉਹਨਾਂ ਦਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਤੇ ਜਿਸ ਵੀ ਕਿਸੇ ਵੀਰ ਦੇ ਇਹ ਵੈੜ ਪਸੰਦ ਆ, ਪਹਿਲਾ ਸੂਆ ਦੋਸਤੋ ਸੂਣ ਵਾਲੀ ਆ, ਤੇ ਬਾਈ ਦਾ ਨੰਬਰ ਉੱਪਰਲੇ ਪਾਸੇ ਲੱਗਿਆ ਸਕਰੀਨ ਦੇ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਆ ਕੇ ਵੈੜ ਵੇਖ ਕੇ ਵੀ ਸੌਦਾ ਕਰ ਸਕਦੇ ਆ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਲਾਈਕ ਤੇ ਸ਼ੇਅਰ ਕਰ ਦਿਓ, ਤੇ ਚੈਨਲ ਜਿਨ੍ਹਾਂ ਵੀਰਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਦੁਬਾਰਾ ਫੇਰ ਕਹਿਣਾ ਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।